ਦਿਲ ਨੂੰ ਡਰਾ ਦੇਣ ਵਾਲੀ ਇਹ ਖਬਰ ਹੈ, ਜਿੱਥੇ ਇੱਕੋ ਪਿੰਡ ਦੇ ਵਿੱਚ ਕਰੀਬ 15 ਜਾਨਾਂ ਜਾ ਚੁੱਕੀਆਂ ਨੇ ਅਤੇ ਇਸ ਦੇ ਵਿੱਚ ਮਾਸੂਮ ਬੱਚੇ ਵੀ ਸ਼ਾਮਿਲ ਨੇ। ਕੀ ਹੈ ਇਹ ਸਾਰਾ ਮਾਮਲਾ, ਪਰਿਵਾਰਕ ਮੈਂਬਰਾਂ ਤੋਂ ਜਾਣਦੇ ਹਾਂ।
ਜੀ, ਜੋ ਵੀ ਸਾਨੂੰ ਇਹ ਪਾਣੀ ਮਿਲ ਰਿਹਾ ਹੈ, ਇਹ ਬਹੁਤ ਹੀ ਸੈਂਪਲ ਵੀ ਇਹਨਾਂ ਨੇ ਗਏ ਹੋਏ, ਪਾਣੀ ਲੈ ਕੇ ਗਏ ਹੋਏ ਆ, ਪਰ ਉਹ ਸੈਂਪਲ ਸਾਡੇ ਫੇਲ ਹੋ ਚੁੱਕੇ ਆ ਜੀ। ਜੇ ਪਾਣੀ ਉਹ ਕਹਿੰਦੇ ਤੁਹਾਡਾ ਪਾਣੀ ਪੀਣ ਯੋਗ ਨਹੀਂ ਹੈਗਾ। ਉਸ ਦਾ ਕਾਰਨ ਹੈ ਜੀ, ਨਾਲ ਸਾਡੇ ਪਿੰਡ ਦੇ ਲੱਗਦਾ ਫਤਿਹਗੜ੍ਹ ਪੰਜੂਰ ਦਾ ਜੋ ਵੀ ਗੰਦਾ ਪਾਣੀ ਆ, ਉਹ ਸਾਰਾ ਸਾਡੇ ਪਿੰਡ ਦੇ ਨਜ਼ਦੀਕ ਇੱਕ ਨਿੱਕਾ ਜਿਹਾ ਛੱਪੜ ਆ, ਉਹਨੂੰ ਉਹਨਾਂ ਨੇ 40-50 ਫੁੱਟ ਡੂੰਘਾ ਕੀਤਾ ਆ। ਉਹ ਜਿੰਨਾ ਵੀ ਪਾਣੀ ਆ, ਗੰਦਾ ਪਾਣੀ ਆ, ਸਾਰਾ ਉਹਦੇ ਵਿੱਚ ਪੈਂਦਾ ਹੈ ਤੇ ਉਹਦਾ ਜੋ ਵੀ ਲੈਵਲ ਸਾਡੇ ਪਾਣੀ ਦਾ ਉਹ ਖਰਾਬ ਹੋ ਚੁੱਕਾ ਜੀ। ਸੈਂਪਲਾਂ ਵਿੱਚ ਵੀ ਸਾਡੇ ਯੋਗ ਪਾਣੀ ਪੀਣ ਯੋਗ ਨਹੀਂ ਰਿਹਾ। ਤੇ ਮੈਂ ਤਾਂ ਇਹ ਕਹਾਂਗਾ ਜੋ ਵੀ ਇਹ ਸਾਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਰਕਾਰਾਂ ਨੂੰ ਬੇਨਤੀ ਆ ਕਿ ਇਹ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਸਾਨੂੰ ਇਹ ਪਾਣੀ, ਅੱਜ ਮੇਰੇ ਬੇਟੇ ਨਾਲ ਹੋਇਆ ਜੀ, ਕੱਲ੍ਹ ਨੂੰ ਸਾਡੇ ਨਗਰ ਦੇ ਵਿੱਚ ਕਿਸੇ ਨਾਲ ਨਾ ਇੱਦਾਂ ਦਾ ਹੋਵੇ।
ਪਹਿਲਾਂ ਵੀ ਸਰ ਇੱਥੇ ਪਿੰਡ ਦੇ ਵਿੱਚ ਕਾਫੀ ਮੌਤਾਂ ਜਿਹੜੀਆਂ ਹੋ ਚੁੱਕੀਆਂ?
ਹਾਂਜੀ, 14-15 ਮੌਤਾਂ ਹੋ ਚੁੱਕੀਆਂ ਪਹਿਲਾਂ ਵੀ।
ਤੇ
ਸਰਪੰਚ ਸਾਹਿਬ, ਕਿੰਨੀ ਕੁ ਆਬਾਦੀ ਹੈ ਇੱਥੋਂ ਦੀ ਔਰ ਕਿੰਨੇ ਕੁ ਟੋਟਲ ਘਰ ਹੈ?
ਆਬਾਦੀ ਇਹ 300 ਦੀ ਆਬਾਦੀ ਹੈ ਤੇ ਜਿਹਦੇ ਵਿੱਚੋਂ ਪੋਲਿੰਗ ਹੁੰਦੀ ਹੈ ਜੀ 200 ਦੇ 220 ਦੀ ਤੇ 40-45 ਘਰ ਹੈ ਜੀ।
ਸਰਪੰਚ ਸਾਹਿਬ, ਤੁਸੀਂ ਮੌਜੂਦਾ ਸਰਪੰਚ ਹੋ।
ਹਾਂਜੀ।
ਲੱਗ ਨਹੀਂ ਰਿਹਾ ਹੈਗਾ ਵੀ ਇਹੋ ਜਿਹਾ ਮੁੱਦਾ ਜਿਹੜਾ ਪਾਣੀ ਵਾਲਾ ਜਾਂ ਟ੍ਰੀਟਮੈਂਟ ਵਾਲਾ ਜਾਂ ਛੱਪੜ ਦਾ, ਇਹ ਤੁਹਾਨੂੰ ਪਹਿਲ ਦੇ ਆਧਾਰ ਤੇ ਚੱਕਣਾ ਚਾਹੀਦਾ ਸੀਗਾ, ਕਿਉਂਕਿ ਅੱਜ ਜਿਹੜਾ ਬਹੁਤ ਵੱਡਾ ਜਿਹੜਾ ਘਾਟਾ ਪੈ ਗਿਆ ਪਰਿਵਾਰ ਨੂੰ?
ਇਹ ਵੇਖੋ ਜੀ, ਇਹ ਕਾਫੀ ਟਾਈਮ ਦੇ ਅਸੀਂ ਨਾ ਪਿੰਡ ਵਾਸੀ ਸਾਰੇ ਨਗਰ ਵਾਲੇ ਇਹਦੇ ਮਗਰ ਲੱਗੇ ਹੋਏ ਆ। ਸਾਡੀਆਂ ਦਰਖਾਸਤਾਂ ਹੀ ਬਹੁਤ ਜ਼ਿਆਦੀਆਂ ਗਈਆਂ ਹੋਈਆਂ ਤੇ ਸਾਰੇ ਨਗਰ ਵਾਲੇ ਖੜੇ, ਸਰਪੰਚ ਸਾਹਿਬ ਸਾਬਕਾ ਵੀ ਖੜੇ ਆ, ਇਹਨਾਂ ਨੂੰ ਪਤਾ ਹੀ ਸਾਰਿਆਂ ਨੂੰ ਕਿ ਅਸੀਂ, ਪਰ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ ਇਹਦੇ 'ਚ।
ਕੀ ਕਾਰਨ ਸਮਝ ਰਹੇ ਹੋ?
ਕਾਰਨ ਹੁਣ ਜੀ ਸਰਕਾਰਾਂ ਦੇ ਜੋ ਵੀ ਲਾ ਲਓ, ਕਦੇ ਪਿੰਡ ਨੂੰ ਗੌਰ ਨਹੀਂ ਕਰਦੇ, ਕਦੇ ਪਿੰਡ ਨੂੰ ਜੇ ਉਜਾੜਨਾ ਚਾਹੁੰਦੇ ਆ ਜਾਂ ਮਾਰਨਾ ਚਾਹੁੰਦੇ ਆ, ਆਹੀ ਗੱਲ ਹੈ ਜੀ।
ਪਹਿਲਾਂ ਕਦੇ ਤੁਸੀਂ ਪ੍ਰਸ਼ਾਸਨ ਨਾਲ ਰਾਬਤਾ ਕੀਤਾ ਹੈ ਕਿ ਕਿਸੇ ਨੂੰ ਕਦੇ ਕੋਈ ਕੰਪਲੇਂਟ ਦਿੱਤੀ ਹੈ?
ਹਾਂਜੀ, ਕੰਪਲੇਂਟ ਹੋਈਆਂ ਸਾਡੀਆਂ, ਦਰਖਾਸਤਾਂ ਸਾਡੀਆਂ ਗਈਆਂ, ਚੰਡੀਗੜ੍ਹ ਤੱਕ ਦਰਖਾਸਤਾਂ ਗਈਆਂ ਹੋਈਆਂ। ਪਰ ਕੋਈ
ਮੌਜੂਦਾ ਸਰਕਾਰ ਦੇ ਵਿੱਚ ਸਰਪੰਚ ਹੋ ਤੁਸੀਂ, ਮੌਜੂਦਾ ਸਰਕਾਰ ਦੇ ਐਮਐਲਏ ਵੀ ਨੇ।
ਹਾਂਜੀ।
ਲੱਗਦਾ ਨਹੀਂ ਹੈ ਇਹਨਾਂ ਚੀਜ਼ਾਂ ਦੇ ਮਸਲੇ ਆ ਜਿਹੜੇ ਹੱਲ ਹੋਣੇ ਚਾਹੀਦੇ ਪਹਿਲ ਦੇ ਆਧਾਰ ਤੇ? ਲੋਕਾਂ ਨੂੰ ਗਲੀਆਂ ਨਾਲੀਆਂ ਦੇ ਵਿੱਚੋਂ ਕੱਢ ਕੇ ਬਾਹਰ ਪਹਿਲਾਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ, ਸਿਹਤ ਸਹੂਲਤਾਂ ਵੱਲ।
ਦੇਖੋ ਜੀ, ਗਲੀਆਂ ਨਾਲੀਆਂ ਤਾਂ ਚਲੋ ਜਿਵੇਂ ਦੀਆਂ ਹੈਗੀਆਂ ਬਣੀਆਂ ਨੇ, ਗਲੀਆਂ ਨਾਲੀਆਂ ਦੇ ਨਾਲ ਜਿਹੜੇ ਕੋਈ ਅਸੀਂ ਆ ਜੀ, ਕੋਈ ਸਾਡੇ ਬੱਚੇ ਆ, ਉਹ ਤਾਂ ਜੇ ਤੁਰਨ ਯੋਗ ਹੋਣਗੇ, ਜੇ ਇੱਥੇ ਰਹਿਣਗੇ, ਖਾਣ ਪੀਣ ਵਧੀਆ ਹੋਊਗਾ, ਫਿਰ ਹੀ ਗਲੀਆਂ ਨਾਲੀਆਂ ਦੇ ਵਿੱਚ ਚੱਲਣ ਜੋਗੇ ਹੋਣਗੇ ਗਲੀਆਂ ਦੇ ਵਿੱਚ। ਤੇ ਜੇ ਉਹ ਰਹੇ ਨਾ, ਜਿੱਦਾਂ ਕਿ ਹੁਣ ਮੇਰੇ ਬੇਟੇ ਦੀ ਡੈਥ ਹੋ ਗਈ ਆ, ਕੋਈ ਬਿਮਾਰੀ ਲੱਗਦੀ ਹੈ ਕਿਸੇ ਨੂੰ, ਕੋਈ ਤਰ੍ਹਾਂ ਦੀ ਹੁੰਦੀ ਹੈ, ਫਿਰ ਜੇ ਹਸਪੀਟਲਾਂ ਵਿੱਚ ਧੱਕੇ ਖਾਣੇ ਆ, ਉਹਦੇ ਨਾਲ ਚੰਗਾ ਜੀ ਸਾਨੂੰ ਇਹ ਸਹੂਲਤਾਂ ਦਿੱਤੀਆਂ ਜਾਣ, ਸਿਹਤ ਸਹੂਲਤਾਂ ਦਿੱਤੀਆਂ ਜਾਣ, ਸਾਡਾ ਜੋ ਵੀ ਪਿੰਡ ਦਾ ਪਾਣੀ ਹੈ ਉਹਨੂੰ ਸਹੀ ਕਰਕੇ ਛੱਪੜ ਬੰਦ ਕੀਤਾ ਜਾਵੇ ਜੀ।
ਸਰਪੰਚ ਸਾਹਿਬ, ਪਾਣੀ ਇੱਕ ਵੱਡਮੁੱਲੀ ਦਾਤ ਹੈ।
ਹਾਂਜੀ।
ਪਸ਼ੂਆਂ ਨੂੰ ਵੀ ਪਿਆਉਣਾ ਪੈਂਦਾ ਹੈ, ਘਰ ਦੇ ਵਿੱਚ ਵੀ ਵਰਤਣਾ ਪੈਂਦਾ, ਫਿਰ ਕਿੱਦਾਂ ਗੁਜ਼ਾਰਾ ਹੁੰਦਾ ਜਿਹੜਾ ਫਿਰ ਪੀਣ ਵਾਲਾ ਪਾਣੀ ਫਿਰ ਕਿੱਦਾਂ ਮੈਨੇਜ ਕਰਦੇ ਹੋ ਕਿ ਇਹੀ ਪੀ ਕੇ ਗੁਜ਼ਾਰਾ ਕਰ ਰਹੇ ਹੋ?
ਇਹੀ ਪੀਣਾ ਪੈਂਦਾ ਜੀ, ਕੀ ਕਰੀਏ ਹੁਣ, ਪਸ਼ੂਆਂ ਨੂੰ ਇਹੀ ਪਿਆਉਣਾ ਪੈਂਦਾ, ਪਸ਼ੂ ਵੀ ਪੀਂਦਾ ਏ, ਪਸ਼ੂ ਦਾ ਅਸੀਂ ਦੁੱਧ ਲੈਂਦੇ ਹਾਂ, ਉਹਦੇ ਵਿੱਚ ਵੀ ਤਾਂ ਬੈਕਟੀਰੀਆ ਹੁੰਦੇ ਆ, ਮਾੜੇ ਕੀਟਾਣੂ ਹੁੰਦੇ ਆ।
ਕਰ ਕੀ ਸਕਦੇ, ਸਾਡੇ ਕੋਲ ਪਾਣੀ ਇਹੋ ਹੀ।
ਲੱਗ ਨਹੀਂ ਰਿਹਾ ਮੌਤ ਨਾਲ ਖੇਡ ਰਹੇ ਹੋ, ਕਿਉਂਕਿ ਇੱਕ ਪਾਸੇ ਜਦੋਂ ਤੁਸੀਂ ਕਹਿਤਾ ਹੈਗਾ ਵੀ ਪਾਣੀ ਖਰਾਬ ਹੈ, ਧਰਤੀ ਦੇ ਹੇਠਲਾ ਪਾਣੀ ਗੰਧਲਾ ਹੋ ਚੁੱਕਿਆ ਹੈ, ਬੇਟਾ ਵੀ ਚਲਾ ਗਿਆ ਜਹਾਨ ਤੋਂ, ਸਬਕ ਨਹੀਂ ਲੈਣਾ ਚਾਹੀਦਾ ਸੀ ਇਸ ਪਿੰਡ ਨੂੰ ਵੀ ਇਹ ਇਕੱਠੇ ਹੋ ਕੇ ਕੋਈ ਨਾਰਾ ਮਾਰਦੇ?
ਹਾਂਜੀ। ਨਾਰਾ ਦੇਖੋ ਜੀ, ਨਾਰੇ ਬਹੁਤ ਲਾਏ ਆ, ਹੁਣ ਅੱਗੋਂ ਸਰਕਾਰਾਂ ਦੇ ਵਾਸਤਾ, ਪ੍ਰਸ਼ਾਸਨ ਦੇ ਵਾਸਤਾ ਕੀ ਕਰਨਾ ਕੀ ਨਹੀਂ ਕਰਨਾ।
ਹੁਣ ਆਪਾਂ ਕੀ ਮੰਗ ਕਰਦੇ ਕੀ ਕੀ
ਮੰਗ ਇਹ, ਸਾਡੀ ਮੰਗ ਇਹ ਹੈ ਜੀ, ਜੋ ਮੇਰੇ ਨਾਲ ਵਾਪਰੇ ਪਿੰਡ 'ਚ ਕਿਸੇ ਹੋਰ ਨਾਲ ਨਾ ਵਾਪਰੇ, ਤੇ ਜੋ ਵੀ ਇਹ ਛੱਪੜ ਹੈ ਜਾਂ ਇਹਨੂੰ ਬੰਦ ਕੀਤਾ ਜਾਵੇ ਜਾਂ ਇਹਦੇ ਟ੍ਰੀਟਮੈਂਟ ਪਲਾਂਟ ਲਾ ਕੇ ਇਹਨੂੰ ਪਾਣੀ ਸਾਫ਼ ਕਰਕੇ ਸਾਨੂੰ ਦਿੱਤਾ ਜਾਵੇ।
ਜ਼ਿਆਦਾਤਰ ਤੁਹਾਡੇ ਬੱਚੇ ਦੀ ਜੇ ਗੱਲ ਕਰੀਏ, ਬਲੱਡ ਕੈਂਸਰ ਦੇ ਨਾਲ ਮੌਤ ਹੋਈ ਹੈ।
ਹਾਂਜੀ।
ਹੋਰ ਜਿਹੜੀਆਂ ਮੌਤਾਂ ਹੋਈਆਂ ਨੇ, ਉਹ ਕਿਹੜੀਆਂ ਬਿਮਾਰੀਆਂ ਗੰਭੀਰ ਲੱਗੀਆਂ ਉਹਨਾਂ ਨੂੰ?
ਉਹਦੇ ਕਾਲੇ ਪੀਲੇ ਵਾਲੇ ਹਜੇ ਵੀ ਸਾਡੇ ਪਿੰਡ ਦੇ ਵਿੱਚ ਹੈਗੇ ਆ ਜੀ, ਜਿਨ੍ਹਾਂ ਦੀ ਵੀ ਮੈਡੀਸਨ ਚੱਲਦੀ ਪਈ ਆ ਤੇ ਟੀਬੀ ਵਗੈਰਾ ਵੀ ਹੈਗੀ ਆ।
ਕਿੰਨੇ ਕੁ
ਤੇ ਕਾਫੀ ਮਤਲਬ ਜੇ ਟੈਸਟ ਕਰੀਏ ਤੇ ਸਾਡਾ ਅੱਧਾ ਪਿੰਡ ਵੀ ਨਿਕਲ ਸਕਦਾ ਜੀ। ਤੇ ਜਿਨ੍ਹਾਂ ਦੀ ਹੁਣ ਚੱਲਦੀ ਪਈ ਦਵਾਈ ਉਹ ਤਾਂ ਕਾਫੀ ਹੈਗੇ ਹੈਗੇ ਆ, ਤੇ ਜਿਹੜੀਆਂ ਬਲੱਡ ਕੈਂਸਰ ਨਾਲ ਵੀ ਹੋਈਆਂ ਨੇ, ਮੇਰਾ ਬੇਟਾ ਸੀ, ਉਹਦੀ ਬਲੱਡ ਕੈਂਸਰ ਨਾਲ ਮੌਤ ਹੋ ਗਈ ਆ, ਤੇ ਕੁਛ ਹੋਰ ਵੀ ਆ ਜੀ।
ਜਿਵੇਂ ਜਿਸ ਤਰ੍ਹਾਂ
ਇੱਕ ਆ ਮੁੰਡਾ ਖੜਾ ਮੇਰੇ ਨਾਲ, ਇਹਦੇ ਵੀ ਪਿੱਛੇ ਫਾਦਰ ਦੀ ਡੈਥ ਹੋ ਗਈ, ਉਹ ਵੀ ਕੈਂਸਰ ਨਾਲ ਹੋਈ ਹੈ ਜੀ। ਮਤਲਬ 14-15 ਮੌਤਾਂ ਸਾਡੇ ਕੈਂਸਰ ਨਾਲ ਹੋ ਗਈ।
ਜਿਵੇਂ ਗੱਲ ਜਿਵੇਂ ਗੱਲ ਕਰੀਏ, ਜੋ ਕੈਂਸਰ ਨਾਲ ਮੌਤਾਂ ਹੋ ਰਹੀਆਂ, ਕਾਲੇ ਪੀਲੀਏ ਨੂੰ ਡਾਕਟਰਾਂ ਦੀ ਟੀਮ ਵਗੈਰਾ ਇੱਥੇ ਕੋਈ ਮੁਆਇਨਾ ਕਰਨ ਆਈ ਹੈ?
ਉਹਨੇ ਹਜੇ ਤੱਕ ਨਹੀਂ ਆਈ ਅੱਗੇ।
ਅੱਜ ਬੇਟੇ ਨੂੰ 10 ਦਿਨ ਹੋ ਗਏ ਇਸ ਜਹਾਨ ਤੋਂ ਅਲਵਿਦਾ ਕਹਿ ਕੇ ਗਏ ਨੂੰ, ਪਰ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਦੀ ਹਜੇ ਨੀਂਦ ਨਹੀਂ ਖੁੱਲੀ।
ਹਾਂਜੀ। ਨਹੀਂ।
ਠੀਕ ਹੈ ਸਰ।
ਕੀ ਕਹਿਣਾ ਜੀ, ਅਸੀਂ ਕੀ ਕਹਿ ਸਕਦੇ ਹਾਂ ਜੀ? ਸਾਡੀ ਤਾਂ ਇਹੋ ਹੀ ਹੈ ਜੀ, ਸਾਡੀ ਸੁਣਵਾਈ ਕੀਤੀ ਜਾਵੇ ਜੋ ਵੀ ਹੈ, ਸਾਨੂੰ ਬਸ ਸਿਹਤ ਸਹੂਲਤਾਂ ਤੇ ਪਾਣੀ ਵਗੈਰਾ ਸਾਨੂੰ ਸਾਫ਼ ਸੁਥਰਾ ਦਿੱਤਾ ਜਾਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਗਰ ਵਾਸਤੇ ਇਹੋ ਹੀ ਮੈਂ ਚਾਹੁੰਦਾ ਜੀ।
ਸਰ, ਦਲਜੀਤ ਸਿੰਘ, ਸਾਬਕਾ ਸਰਪੰਚ ਪਿੰਡ ਦਾਨੇਵਾਲਾ, ਇਸ ਪਿੰਡ ਦਾ।
ਗੱਲ ਕਰੀਏ ਤਾਂ ਪਿਛਲੇ ਦਿਨੀ ਬੱਚੇ ਦੀ ਮੌਤ ਹੋਈ ਹੈ, ਭਿਆਨਕ ਬਿਮਾਰੀ ਦੇ ਨਾਲ ਹੋਈ ਹੈ। ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ ਹੁਣ ਤੱਕ, ਕੀ ਕਹੋਗੇ?
ਪਿਛਲੇ 3 3.5 ਸਾਲ ਦੇ ਵਿੱਚ 14 ਮੌਤਾਂ ਕੈਂਸਰ ਨਾਲ ਹੋ ਚੁੱਕੀਆਂ ਜੀ, ਤੇ ਕਾਲੇ ਪੀਲੀਏ ਦੇ ਮਰੀਜ਼ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਆ ਔਰ ਗੰਦੇ ਪਾਣੀ ਕਰਕੇ ਸਾਡਾ ਪਿੰਡ ਬਹੁਤ ਭਿਆਨਕ ਸਥਿਤੀ ਦੇ ਵਿੱਚ ਹੈ ਇਸ ਟਾਈਮ।
ਜੇ ਗੱਲ ਕਰੀਏ ਤਾਂ ਸਰਕਾਰਾਂ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਇੱਕ ਪਾਸੇ ਜੇ ਪਿੰਡ ਦਾਨੇਵਾਲ ਦੀ ਗੱਲ ਕਰੀਏ ਤਾਂ ਲਗਾਤਾਰ ਮੌਤਾਂ ਦਾ ਸਿਲਸਿਲਾ ਜਾਰੀ ਹੈ।
ਸਰ, ਸਿਹਤ ਸਹੂਲਤਾਂ ਜੀ ਸਰਕਾਰ ਦਾਅਵੇ ਕਰਦੀ ਆ, ਸਿਰਫ ਇੱਕ ਫੋਕੀ ਐਡਵਰਟਾਈਜ਼ਮੈਂਟ ਆ ਜਾਂ ਬੋਰਡਾਂ ਦੇ ਜਾਂ ਟੀਵੀਆਂ ਦੇ ਉੱਪਰ, ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ। ਤੁਸੀਂ ਸਾਡੇ ਪਿੰਡ ਆ ਕੇ ਦੇਖ ਹੀ ਲਿਆ, ਮੌਜੂਦਾ ਸਰਪੰਚ ਦੇ 12 ਸਾਲ ਦੇ ਇਕਲੌਤੇ ਬੇਟੇ ਦੀ ਕੈਂਸਰ ਨਾਲ ਮੌਤ ਹੋ ਜਾਂਦੀ ਆ। ਆਪੇ ਦੇਖ ਲਓ ਵੀ ਕੀ ਹਾਲਾਤ ਨੇ ਸਿਹਤ ਸਹੂਲਤਾਂ ਦੇ।
ਪਰ ਪ੍ਰਸ਼ਾਸਨ ਦੇ ਧਿਆਨ ਵਿੱਚ ਨਹੀਂ ਲਿਆਂਦਾ ਇਹਨਾਂ ਚੀਜ਼ਾਂ ਬਿਮਾਰੀਆਂ ਨੂੰ, ਜਾਂ ਪ੍ਰਸ਼ਾਸਨ ਆਇਆ ਇੱਥੇ ਤੁਹਾਡੀ ਸਾਰ ਲਈ ਆ?
ਸਰ, ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣ ਸਾਨੂੰ 5-6 ਸਾਲ ਹੋ ਗਏ ਜੀ, ਪ੍ਰਸ਼ਾਸਨ ਸਾਡੇ ਪਿੰਡ ਨਹੀਂ ਆ ਕੇ ਵੜਿਆ। ਹੁਣ 12 ਸਾਲ ਦੇ ਬੱਚੇ ਦੀ ਮੌਤ ਹੋਈ ਆ ਤੇ ਹੁਣ ਪ੍ਰਸ਼ਾਸਨ ਕੋਈ ਮੀਡੀਆ, ਤੁਹਾਡੇ ਵਾਂਗੂ ਮੀਡੀਆ ਕਰਮਚਾਰੀ ਸਾਡੇ ਪਿੰਡ 'ਚ ਆਏ ਨੇ, ਉਹਨਾਂ ਨੇ ਸਾਡੀ ਆਵਾਜ਼ ਚੱਕੀ ਆ ਤੇ ਪ੍ਰਸ਼ਾਸਨ ਦੀਆਂ ਇੱਕ ਦੋ ਟੀਮਾਂ ਆਈਆਂ ਨੇ, ਉਹ ਵੀ ਸਿਰਫ ਪੰਜ ਸੱਤ ਪਾਣੀ ਦੇ ਸੈਂਪਲ ਲੈ ਗਏ ਆ, ਬਲੱਡ ਸੈਂਪਲ ਵਾਲਾ ਪਿੰਡ 'ਚ ਕੋਈ ਨਹੀਂ ਲਿਆ ਤੇ ਦਾਅਵੇ ਕੀਤੇ ਜਾਂਦੇ ਵੀ ਅਸੀਂ ਘਰ ਘਰ ਦੇ ਵਿੱਚ ਬਲੱਡ ਸੈਂਪਲ ਲੈ ਕੇ ਤੇ ਘਰ ਘਰ ਤੇ ਵਾਟਰ ਪਾਣੀ ਸੈਂਪਲ ਲੈ ਕੇ ਸਾਡੀ ਜਾਂਚ ਚੱਲ ਰਹੀ ਹੈ, ਪਰ ਨਹੀਂ, ਗਰਾਊਂਡ ਲੈਵਲ ਤੇ ਨਹੀਂ।
ਜੇ ਗੱਲ ਕਰੀਏ ਤਾਂ ਸਿਹਤ ਮੰਤਰੀ ਨੇ ਲਗਾਤਾਰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਿਵਲ ਹਸਪਤਾਲਾਂ ਦੇ, ਹੋਰ ਸ਼ਹਿਰਾਂ ਦੇ ਦੌਰੇ ਕਰ ਰਹੇ ਨੇ, ਕਹਿ ਰਹੇ ਨੇ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਸਾਡੀ ਸਰਕਾਰ ਹੈ ਜਿਹੜੀ ਪੂਰੇ ਕੰਮ ਕਰ ਰਹੀ ਹੈ, ਪੂਰੀਆਂ ਸਹੂਲਤਾਂ ਦੇ ਰਹੀ ਹੈ। ਉਸ ਨੂੰ ਕਿਵੇਂ ਦੇਖਦੇ ਹੋ ਤੇ ਇਸ ਪਿੰਡ ਦੇ ਵਿੱਚ ਲਗਾਤਾਰ ਮੌਤਾਂ ਹੋ ਰਹੀਆਂ?
ਸਰ, ਬਾਕੀ ਪੰਜਾਬ ਦਾ ਸਾਨੂੰ ਪਤਾ ਨਹੀਂਗਾ, ਪਰ ਸਾਡੇ ਪਿੰਡ ਵਾਸਤੇ ਦਾਅਵੇ ਮੰਤਰੀ ਸਾਹਿਬ ਦੇ ਬਿਲਕੁਲ ਝੂਠੇ ਨੇ, ਸਰਕਾਰ ਦੇ ਦਾਅਵੇ ਬਿਲਕੁਲ ਝੂਠੇ ਨੇ। ਸਾਡੇ ਪਿੰਡ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ, ਕੁਛ ਨਹੀਂ ਹੈਗਾ ਜੀ।
ਜੇ ਆਪਾਂ ਗੱਲ ਕਰੀਏ ਬਲੱਡ ਕੈਂਸਰ ਦੀ ਜਾਂ ਹੋਰ ਕਿਹੜੀਆਂ ਭਿਆਨਕ ਬਿਮਾਰੀਆਂ ਨੇ ਜਿਹੜੀਆਂ ਇਸ ਪਿੰਡ ਦੇ ਲੋਕਾਂ ਨੂੰ ਲੱਗ ਰਹੀਆਂ ਨੇ?
ਸਰ, ਕੈਂਸਰ, ਕਾਲਾ ਪੀਲੀਆ ਤੇ ਟੀਬੀ, ਇਹ ਤਿੰਨ ਬਿਮਾਰੀਆਂ ਸਾਡੇ ਪਿੰਡ ਦਾ ਨੂੰ ਆਪਦੀ ਜਕੜ ਚ ਲੈ ਚੁੱਕੀਆਂ ਪੂਰਾ।
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲਾਂ ਅਕਾਲੀ ਦਲ ਦੀ ਵੀ ਰਹੀ ਹੈ, ਕਾਂਗਰਸ ਦੀ ਵੀ ਰਹੀ ਹੈ, ਉਦੋਂ ਤੋਂ ਹੀ ਮੌਤਾਂ ਹੋ ਰਹੀਆਂ ਨੇ, ਕਿਸੇ ਸਰਕਾਰ ਨੇ ਵੀ ਧਿਆਨ ਨਹੀਂ ਦਿੱਤਾ। ਕਾਰਨ ਕੀ ਸਮਝਦੇ ਹੋ ਇਹਨਾਂ ਦਾ?
ਕਾਰਨ ਸਰ, ਸਾਡੇ ਪਿੰਡ ਦੀ ਹੱਦ ਛੱਪੜ ਬਣਾਇਆ ਫਤਿਹਗੜ੍ਹ ਪੰਜਤੂਰ ਦੇ ਪੰਚਾਇਤ ਨੇ ਬਣਾਇਆ ਜੀ, ਪਰ ਛੱਪੜ ਨਾਲ 40 45 ਫੁੱਟ ਡੂੰਘਾ ਪੱਟਿਆ ਹੋਇਆ ਜੀ ਤੇ ਸਾਡੇ ਜ਼ਮੀਨੀ ਪਾਣੀ ਦਾ ਲੈਵਲ 50 ਫੁੱਟ ਤੇ ਆ ਤੇ ਉਹ ਦੋਨੇ ਲੈਵਲ ਪਾਣੀ ਦੇ, ਗੰਦੇ ਪਾਣੀ ਦਾ ਤੇ ਹੇਠਲੇ ਪਾਣੀ ਦਾ ਲੈਵਲ ਮੈਚ ਕਰ ਗਿਆ ਜੀ। ਉਹ ਪਾਣੀ ਸਾਡੇ ਪਿੰਡ ਦੇ ਲੋਕ ਪੀ ਰਹੇ ਜੀ, ਉਹਦੇ ਕਰਕੇ ਬਿਮਾਰੀਆਂ ਦਾ ਸ਼ਿਕਾਰ ਸਾਡਾ ਪਿੰਡ।
ਕੀ ਮੰਗ ਕੀ ਕਰਦੇ ਹੋ ਕਿ ਅਗਲੇ ਪਿੰਡ ਦੇ ਵਿੱਚ ਹੁਣ ਕੀ ਕੀਤਾ ਜਾਊਗਾ, ਇਸ ਦਾ ਹੱਲ ਕਰਵਾਉਣ ਦੇ ਲਈ ਕੀ ਕਰੋਗੇ?
ਅਸੀਂ ਸਰਕਾਰ ਨੂੰ ਇਹ ਕਹਿੰਦੇ ਜਾਂ ਤਾਂ ਉੱਥੇ ਟ੍ਰੀਟਮੈਂਟ ਪਲਾਂਟ ਲਾ ਕੇ ਇਹਦਾ ਪਾਣੀ ਖੇਤਾਂ ਨੂੰ ਦਿੱਤਾ ਜਾਵੇ ਜਾਂ ਛੱਪੜ ਨੂੰ ਬੰਦ ਕੀਤਾ ਜਾਵੇ ਤੇ ਜਾਂ ਫਿਰ ਸਾਡੇ ਪਿੰਡ ਨੂੰ ਕੋਈ ਨਾ ਕੋਈ ਦਵਾਈ ਪਾ ਕੇ ਸਾਡੇ ਪਿੰਡ ਨੂੰ ਮਾਰਤਾ ਜਾਵੇ ਸਾਰੇ ਨੂੰ ਤੇ ਜਾਂ ਫਿਰ ਅਸੀਂ ਆਦਾ ਪਿੰਡ ਛੱਡ ਕੇ ਜਾਂਦੇ ਆ। ਇਹ ਦੋ ਦੋ ਤਿੰਨ ਹੀ ਹੱਲ ਹੈ ਸਰਕਾਰ ਜਿਹੜਾ ਵੀ ਸਰਕਾਰ ਚਾਹੁੰਦੀ ਹੈ, ਅਸੀਂ ਉਹੀ ਕਰਨ ਨੂੰ ਤਿਆਰ ਹਾਂ।
ਮੇਰਾ ਨਾਮ ਜੀ ਹਰਮਨਪ੍ਰੀਤ ਸਿੰਘ ਆ, ਪਿੰਡ ਮੇਰਾ ਦਾਨੇਵਾਲਾ ਜੀ, ਜ਼ਿਲ੍ਹਾ ਮੋਗਾ।
ਵੀਰ ਜੀ, ਇਹ ਪਿੰਡ ਦੇ ਵਿੱਚ ਬੜੀ ਵੱਡੀ ਸਮੱਸਿਆ ਹੈ। ਕਾਲੇ ਪੀਲੀਏ ਦੀ ਗੱਲ ਕੀਤੀ ਜਾਵੇ, ਕੈਂਸਰ ਦੀ ਬਿਮਾਰੀ ਨਾਲ ਕਾਫੀ ਲੋਕ ਜਿਹੜੇ ਜੂਝ ਰਹੇ ਨੇ। ਕਿੱਡਾ ਕੁ ਵੱਡਾ ਪਿੰਡ ਹੈ ਔਰ ਕਿੰਨੇ ਕੁ ਇੱਥੇ ਲੋਕ ਜਿਹੜੇ ਵਸ ਰਹੇ ਆ? ਕਿਸ ਤਰ੍ਹਾਂ ਦਾ ਜਿਹੜਾ ਇੱਥੇ ਬਿਮਾਰੀਆਂ ਫੈਲ ਹੋਈ?
ਸਰ, ਸਾਡਾ ਜਿਹੜਾ ਪਿੰਡ ਆ ਬਹੁਤਾ ਵੱਡਾ ਨਹੀਂਗਾ, 40 ਤੋਂ 45 ਘਰ ਆ, 300 ਦੇ ਕਰੀਬ ਆਬਾਦੀ ਆ ਤੇ 200 ਦੇ ਕਰੀਬ ਜਿਹੜੀ ਆ ਵੋਟਾਂ ਵਾ ਸਾਡੇ ਪਿੰਡ ਦੀਆਂ ਜੀ। ਜਿਹੜਾ ਇੱਥੇ ਬਿਮਾਰੀਆਂ ਫੈਲਣ ਦਾ ਮੁੱਖ ਕਾਰਨ ਆ, ਸਾਡੇ ਪਿੰਡ ਦੇ ਨਜ਼ਦੀਕ ਕਸਬਾ ਵਾ ਫਤਿਹਗੜ੍ਹ ਪੰਜਤੂਰ, ਜਿਸ ਦਾ ਗੰਦਾ ਪਾਣੀ ਸਾਡੇ ਪਿੰਡ ਦੇ ਲਾਗੇ ਇੱਕ ਛੱਪੜ ਆ, ਜਿਸ ਦੀ ਡੂੰਘਾਈ 40 ਤੋਂ 45 ਫੁੱਟ ਆ, ਉਸ ਦੇ ਵਿੱਚ ਆ ਕੇ ਪੈਂਦਾ ਵਾ, ਜੋ ਕਿ ਸਾਡੇ ਪਿੰਡ ਦੇ ਪਾਣੀ ਦੇ ਲੈਵਲ ਦੇ ਬਿਲਕੁਲ ਬਰਾਬਰ ਆ, ਜਿਸ ਦੇ ਕਾਰਨ ਉਸ ਪਾਣੀ ਦਾ ਅਸਰ ਸਾਡੇ ਪਿੰਡ ਦੇ ਪਾਣੀ ਵਿੱਚ ਜਾ ਰਿਹਾ ਤੇ ਉਹੀ ਪਾਣੀ ਅਸੀਂ ਪੀ ਰਹੇ ਹਾਂ ਤੇ ਸਾਡੇ ਜਾਨਵਰ ਜਿਹੜੇ ਆ, ਪਸ਼ੂ ਆ, ਜਿਨ੍ਹਾਂ ਦਾ ਅਸੀਂ ਦੁੱਧ ਵਰਤਦੇ ਹਾਂ ਘਰੇ, ਉਹੀ ਪਾਣੀ ਉਹ ਪੀ ਰਿਹਾ, ਜਿਹਦੇ ਕਰਕੇ ਸਾਡੇ ਪਿੰਡ ਦੇ ਵਿੱਚ ਜਿਹੜਾ ਬਿਮਾਰੀਆਂ ਦਾ ਸਿਲਸਿਲਾ ਚੱਲ ਰਿਹਾ ਜੀ।
ਪਿਛਲੇ ਦਿਨੀ ਤੁਹਾਡੇ ਫਾਦਰ ਸਾਹਿਬ ਵੀ ਐਕਸਪਾਇਰ ਹੋਏ ਸੀਗੇ, ਉਹਦਾ ਕੀ ਕਾਰਨ ਸੀ?
ਮੇਰੇ ਸਰ ਫਾਦਰ ਸਾਹਿਬ, ਮੇਰੇ ਦਾਦਾ ਜੀ, ਦੋ ਸਾਡੇ ਘਰ ਦੀਆਂ ਕੈਂਸਰ ਦੀ ਬਿਮਾਰੀ ਨਾਲ ਮੌਤਾਂ ਹੋ ਚੁੱਕੀਆਂ ਵਾ। 2020 ਦੇ ਵਿੱਚ ਮੇਰੇ ਦਾਦਾ ਜੀ ਦੀ ਡੈਥ ਹੋਈ ਆ ਤੇ 2024 ਦੇ ਵਿੱਚ ਮੇਰੇ ਫਾਦਰ ਸਾਹਿਬ ਆ ਜਿਹੜੇ, ਉਹਨਾਂ ਦੀ ਡੈਥ ਹੋਈ ਆ ਜੀ। ਉਹਨਾਂ ਦਾ ਵੀ ਬਿਮਾਰੀ ਦਾ ਮੁੱਖ ਕਾਰਨ ਕੈਂਸਰ ਸੀ ਸਰ।
ਤੇ ਹੋਰ ਵੀ।
ਲਗਾਤਾਰ ਪਿੰਡ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਸਰਕਾਰਾਂ ਨੇ ਜਿਹੜੀਆਂ ਸਿਹਤ ਸਹੂਲਤਾਂ ਨੂੰ ਲੈ ਕੇ ਵਾਅਦੇ ਕਰ ਰਹੀਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਕੀ ਕਹਿਣਾ ਚਾਹੋਗੇ?
ਇਹ ਸਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੈ ਇਸ ਚੀਜ਼ ਦੇ ਪਿੱਛੇ। ਪਿਛਲੇ 5 ਸਾਲ ਤੋਂ ਅਸੀਂ ਡੀਸੀ ਸਾਹਿਬ ਤੱਕ 4 ਤੋਂ 5 ਦਰਖਾਸਤਾਂ ਲੈ ਕੇ ਜਾ ਚੁੱਕੇ ਹਾਂ। ਮੈਡਮ ਚਾਰੂਮਿਤਾ ਜੀ ਨੇ ਧਰਮਕੋਟ ਤੋਂ, ਉਹਨਾਂ ਕੋਲ ਅਸੀਂ 4 ਤੋਂ 5 ਵਾਰ ਜਾ ਚੁੱਕੇ ਹਾਂ, ਜੋ ਸਾਡੀ ਸੁਣਵਾਈ ਬਿਲਕੁਲ ਵੀ ਨਹੀਂ ਕੀਤੀ ਗਈ। ਮੈਡਮ ਚਾਰੂਮਿਤਾ ਜੀ ਖੁਦ ਆ ਕੇ ਸਾਡਾ ਜਿਹੜਾ ਮੌਕਾ ਵੀ ਦੇਖ ਕੇ ਗਏ ਹੋਏ ਛੱਪੜ ਤੇ, ਖਬਰਾਂ ਵੀ ਅਸੀਂ ਲਵਾ ਰਹੇ ਹਾਂ ਕਾਫੀ ਲੰਮੇ ਸਮੇਂ ਤੋਂ, ਪਰ ਸਰਕਾਰ ਦੇ ਕੰਨ ਤੇ ਹਜੇ ਤੱਕ ਜੂੰ ਨਹੀਂ ਸਰਕੀ।
ਹੁਣ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਨੁਮਾਇੰਦਾ ਤੁਹਾਡੇ ਕੋਲ ਪਹੁੰਚਿਆ?
ਨਹੀਂ ਸਰ, 10 ਦਿਨ ਹੋ ਗਏ ਆ ਜੀ ਬੱਚੇ ਦੀ ਮੌਤ ਨੂੰ। ਛੋਟਾ ਜਿਹਾ ਬੱਚਾ ਸੀ, 12 ਸਾਲ ਜਿਹਦੀ ਉਮਰ ਸੀਗੀ। ਹਜੇ ਤੱਕ ਸਾਡੇ ਪਿੰਡ ਵਿੱਚ ਨਾ ਤਾਂ ਕੋਈ ਪ੍ਰਸ਼ਾਸਨ ਦੀ ਟੀਮ ਆਈ ਹੈ, ਸਿਰਫ ਪਾਣੀ ਦੇ ਸੈਂਪਲ ਲੈਣ ਆਏ ਆ, ਉਹ ਵੀ ਸਾਰੇ ਪਿੰਡ ਦੇ ਸੈਂਪਲ ਨਹੀਂ ਲੈ ਕੇ ਗਏ, ਸਿਰਫ ਅੱਧੇ ਕੁ ਘਰਾਂ ਦੇ ਸੈਂਪਲ ਲੈ ਕੇ ਗਏ ਆ ਤੇ ਕੋਈ ਐਡੀ ਕਾਰਵਾਈ ਹੋ ਨਹੀਂ ਰਹੀ ਸਰ।
ਹੁਣ ਆਪਾਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਸਰ ਸਾਡੀ ਇਹੀ ਮੰਗ ਆ ਵੀ ਜਿਹੜਾ ਕਿ ਅਸੀਂ ਚੇਤਾਵਨੀ ਦਿੱਤੀ ਆ ਪ੍ਰਸ਼ਾਸਨ ਨੂੰ ਵੀ ਸਾਡਾ ਜਿਹੜਾ ਪਿੰਡ ਦੇ ਬੱਚੇ ਦੀ ਮੌਤ ਹੋਈ ਆ, ਇਹਦਾ ਭੋਗ ਆ ਜੀ ਕੱਲ੍ਹ ਨੂੰ। ਕੱਲ੍ਹ ਤੱਕ ਜੇ ਤਾਂ ਕੋਈ ਪ੍ਰਸ਼ਾਸਨ ਇਸ ਦੀ ਕੋਈ ਕਾਰਵਾਈ ਕਰਦਾ ਤੇ ਠੀਕ ਆ, ਨਹੀਂ ਤੇ ਫਿਰ ਅਸੀਂ ਕਿਸਾਨ ਜਥੇਬੰਦੀਆਂ ਨੂੰ ਨਾਲ
ਨੂੰ ਦਿਖਾਓਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਬੱਚੇ ਦਾ ਮੌਤ ਨਹੀਂ ਹੋਈ, ਇੱਕ ਹਿਸਾਬ ਨਾਲ ਸਾਡੀਆਂ ਸਰਕਾਰਾਂ ਨੇ ਉਹਦਾ ਕਤਲ ਕੀਤਾ ਹੈ, ਕਿਉਂਕਿ ਇਸ ਪਿੰਡ ਦੇ ਵਿੱਚ ਇਹ ਪਹਿਲੀ ਮੌਤ ਨਹੀਂ। ਇਸ ਪਿੰਡ ਦੇ ਸਾਬਕਾ ਸਰਪੰਚ ਵੀ ਮੇਰੇ ਨਾਲ ਖਲੋਤੇ ਆ, ਮੌਜੂਦਾ ਸਰਪੰਚ ਤੇ ਆਪਾਂ ਘਰੇ ਖਲੋਤੇ ਆ। ਇਸ ਪਿੰਡ ਦੇ ਵਿੱਚ 14ਵੀਂ ਮੌਤ ਹੈ ਜਿਹੜੀ ਕੈਂਸਰ ਦੇ ਨਾਲ ਹੋਈ ਹੈ। ਥੱਬਿਆਂ ਦੀਆਂ ਥੱਬੀਆਂ, ਥੱਬਿਆਂ ਦੀਆਂ ਥੱਬੇ ਦਰਖਾਸਤਾਂ ਦੇ ਇਹਨਾਂ ਦੇ ਕੋਲ ਪਏ ਆ। ਅਫਸਰ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ, ਉਦੋਂ ਮਗਰਮੱਛ ਦੇ ਹੰਝੂ ਵਹਾਉਣ ਵਾਸਤੇ ਕੋਈ ਜਾਂ ਆਪਦੇ ਖਾਨਾ ਪੂਰਤੀ ਵਾਸਤੇ ਇੱਥੇ ਆ ਜਾਂਦੇ ਆ, ਪਰ ਸਾਰੇ ਪਿੰਡ ਵਾਸੀ ਇੱਥੇ ਖਲੋਤੇ ਆ। ਉਸ ਤੋਂ ਮਗਰੋਂ ਕੋਈ ਦੁਬਾਰਾ ਜਿਹੜੀ ਸਾਡੀਆਂ ਸੈਂਪਲ ਲੈ ਕੇ ਜਾਂਦਾ ਹੈ ਪਾਣੀ ਦੇ, ਉਹਦੀ ਰਿਪੋਰਟ ਵੀ ਦੱਸਣ ਵਾਸਤੇ ਸਾਨੂੰ ਨਹੀਂ ਆਉਂਦਾ ਵੀ ਤੁਹਾਡਾ ਪਾਣੀ ਇੰਨਾ ਕੁ ਜ਼ਹਿਰੀਲਾ ਏ, ਜਾਂ ਇਹਦੇ ਨਾਲ ਤੁਸੀਂ ਪਿੰਡ ਛੱਡ ਦਿਓ ਜਾਂ ਇਹਦੇ ਨਾਲ ਤੁਸੀਂ ਦੁਨੀਆ ਛੱਡ ਦਿਓ। ਸਾਨੂੰ ਕੁਝ ਵੀ ਨਹੀਂ ਦੱਸਣ ਆਉਂਦੇ। ਪਰ ਪਿੰਡ ਤੇ ਸਾਨੂੰ ਛੱਡਣ ਵਾਸਤੇ ਕੋਈ ਕਹਿੰਦਾ ਨਹੀਂ, ਦੁਨੀਆ ਅਸੀਂ ਛੱਡੀ ਜਾ ਰਹੇ ਹਾਂ। 14 ਮੌਤਾਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ, ਨਿੱਕੀ ਜਿਹੀ ਆਬਾਦੀ ਵਾਲੇ ਪਿੰਡ ਦੇ ਵਿੱਚੋਂ ਹੋ ਜਾਣੀਆਂ, ਇੱਕ ਬਹੁਤ ਵੱਡੀ।
ਕਿੰਨੀ ਕੁ ਆਬਾਦੀ ਇਸ ਪਿੰਡ ਦੀ ਔਰ ਕਿੰਨੇ ਟੋਟਲ ਘਰ ਹੈ ਜੀ ਇੱਥੇ?
300 ਜਿਹੜੀ ਹੈ ਇੱਥੋਂ ਦੀ ਆਬਾਦੀ ਆ ਤੇ 20-22 ਘਰ ਆ, 200 ਵੋਟ ਆ, 220 ਵੋਟਾਂ ਹੈ।
ਕਾਰਨ ਕੀ ਸਮਝਦੇ ਹੋ ਕਿ ਕਹਿ ਸਕਦੇ ਵੀ ਪ੍ਰਸ਼ਾਸਨ ਦੀ ਲਾਪਰਵਾਹੀ, ਕਿਉਂਕਿ ਐਡੀ ਵੱਡੀ ਘਟਨਾ ਵਾਪਰ ਗਈ ਔਰ ਪਹਿਲਾਂ ਤੁਸੀਂ ਦੱਸ ਰਹੇ ਹੋ ਇੰਨੀਆਂ ਮੌਤਾਂ ਹੋ ਗਈਆਂ।
ਜਿਹੜੀ ਇਸ ਮੌਤ ਦਾ ਕਾਰਨ ਆ, ਉਹ ਇਸ ਬੱਚੇ ਦੀ ਮੌਤ ਕੈਂਸਰ ਨਾਲ ਹੋਈ ਆ ਔਰ ਡਾਕਟਰਾਂ ਨੇ ਉਹਨੂੰ ਉਸ ਦੀ ਕੈਂਸਰ ਦਾ ਕਾਰਨ ਜਿਹੜਾ ਹੈ, ਉਹ ਸਾਡੇ ਨਾਲ ਹੀ ਬਿਲਕੁਲ ਜਿਹੜਾ ਪਿੰਡ ਦੀ ਨਿਆਈ 'ਚ ਆ, ਕੰਧ ਦੇ ਨਾਲ ਬਿਲਕੁਲ ਜਿਹੜਾ ਛੱਪੜ ਬਣਿਆ ਹੋਇਆ ਵਾ, ਉਹਦੇ ਵਿੱਚ ਜ਼ਹਿਰੀਲੇ ਪਾਣੀ ਦਾ ਧਰਤੀ ਵਿੱਚ ਜਜ਼ਬ ਹੋਣਾ ਜਿਹੜਾ ਹੈ ਉਹ ਦੱਸਿਆ ਗਿਆ ਵਾ। ਔਰ ਇੱਥੇ ਲਾਗੇ ਇੱਕ ਨਗਰ ਹੈ ਵੱਡਾ ਫਤਿਹਗੜ੍ਹ ਪੰਜਤੂਰ, ਉਹ ਇੱਥੋਂ ਤਕਰੀਬਨ 1.5-2 ਕਿਲੋਮੀਟਰ ਦੀ ਦੂਰੀ ਤੇ ਆ।
ਪਰ ਉਸ ਪਿੰਡ ਦੇ ਵਿੱਚ ਛੋਟੇ-ਛੋਟੇ ਕਈ ਛੱਪੜ ਸੀਗੇ, ਉਹ ਸਾਰਿਆਂ ਨੇ ਇੱਧਰ ਨੂੰ, ਜਿਵੇਂ ਅਸੀਂ ਪਾਕਿਸਤਾਨੀ ਹੁੰਦੇ ਆ, ਸਾਡੇ ਨਾਲ ਕੋਈ ਵੈਰ ਕੱਢਣਾ ਹੁੰਦਾ ਏ, ਇੱਧਰ ਨੂੰ ਪਾਣੀ ਦਾ ਵਹਾਨ ਕਰਕੇ ਸਾਡੇ ਪਿੰਡ ਦੀਆਂ ਜੜ੍ਹਾਂ ਦੇ ਨਾਲ, ਬਿਲਕੁਲ ਕੰਧਾਂ ਦੇ ਨਾਲ ਜਿਹੜਾ ਇਹ ਛੱਪੜ ਬਣਾਤਾ ਹੈ। ਜਦੋਂ ਕਿ ਚਾਹੀਦਾ ਇਹ ਸੀਗਾ ਵੀ ਸਾਡੀਆਂ ਪਿਛਲੀਆਂ ਸਰਕਾਰਾਂ ਨੂੰ, ਭਾਵੇਂ ਉਹ ਕਿਸੇ ਵੀ ਪਾਰਟੀ ਦੀਆਂ ਰਹੀਆਂ ਹੋਣ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਦਾ, ਕਿਸੇ ਦੀ ਸਲਾਹੁਤ ਨਹੀਂ ਕਰਦਾ, ਪਰ ਕਮ ਸੇ ਕਮ ਉਹਨਾਂ ਨੇ ਆਪ ਦਾ ਜਿਹੜਾ ਵਾ ਉਹ ਸਰਕਾਰ ਦੇ ਹੋਣ ਦਾ ਧਰਮ ਨਹੀਂ ਨਿਭਾਇਆ। ਜਿਹੜਾ ਉਹਨਾਂ ਦਾ ਰਾਜ ਧਰਮ ਸੀਗਾ, ਜਿਹੜਾ ਉਹਨਾਂ ਨੇ ਪਰਜਾ ਨੂੰ ਸਹੂਲਤਾਂ ਦੇਣੀਆਂ ਸੀ, ਉਹਨਾਂ ਨੇ ਨਿਭਾਈਆਂ ਨਹੀਂ। ਇਸ ਵਾਸਤੇ ਚਾਹੀਦਾ ਤੇ ਇਹ ਸੀ ਵੀ ਐਡੇ 20,000 ਤੋਂ 25,000 ਦੀ ਆਬਾਦੀ ਵਾਲਾ ਨਗਰ ਆ, ਉੱਥੇ ਹੁਣ ਤੱਕ ਕਈ ਸਾਲ ਪਹਿਲੋਂ ਕੋਈ ਚੰਗਾ ਟਰੀਟਮੈਂਟ ਪਲਾਂਟ ਲੱਗ ਜਾਣਾ ਚਾਹੀਦਾ ਸੀ ਵੀ ਜਾਂ ਉੱਥੋਂ ਜਿਹੜਾ ਸ਼ਹਿਰ ਦਾ ਪਾਣੀ ਨਿਕਲਦਾ ਹੈ, ਨਿਕਾਸ ਨਿਕਲਦਾ ਹੈ, ਉਹਨੂੰ ਥੋੜਾ ਜਿਹਾ ਸੋਧ ਕੇ ਤੇ ਅਸੀਂ ਇੰਨਾ 50 ਫੁੱਟ ਡੂੰਘਾ ਟੋਆ ਜੋ ਪੱਟ ਰਹੇ ਆ, ਅਸੀਂ ਇਹਨੂੰ ਸੀਵਰੇਜ ਟਰੀਟਮੈਂਟ ਲਾ ਕੇ ਖੇਤਾਂ ਨੂੰ ਪਾਣੀ ਦੇਈਏ।
ਜਿਵੇਂ ਕਿ ਇਹਨਾਂ ਨੇ ਕਿਹਾ ਹੈਗਾ, ਕਾਫੀ ਦਰਖਾਸਤਾਂ ਵੀ ਦਿੱਤੀਆਂ, ਛੋਟਾ ਪਿੰਡ ਹੋਣ ਕਰਕੇ ਇਹਦਾ ਮਤਲਬ ਸੁਣਵਾਈ ਨਹੀਂ ਹੋ ਰਹੀ ਇਹਨਾਂ ਦੀ।
ਛੋਟਾ ਜਾਂ ਵੱਡੇ ਪਿੰਡ ਦੀ ਗੱਲ ਨਹੀਂ ਜੀ, ਜੇ ਆਪਾਂ ਸਮਝ ਲਈਏ ਤੇ ਇੱਕ ਵਿਅਕਤੀ ਦੀ ਵੀ ਓਨੀ ਕੀਮਤ ਹੈ ਜਿੰਨੀ ਪੂਰੇ ਭਾਰਤ ਦੀ ਆ, ਕਿਉਂਕਿ ਉਹ ਵਿਅਕਤੀ ਪਰਿਵਾਰ ਵਾਸਤੇ ਓਨੀ ਹੀ ਮਹੱਤਤਾ ਰੱਖਦਾ ਹੈ ਜਿੰਨੀ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰੱਖਦੇ ਹੈ, ਜਿੰਨੀ ਕਿ ਸਾਡੇ ਦੇਸ਼ ਦਾ ਮੁੱਖ ਮੰਤਰੀ ਰੱਖਦਾ ਹੈ, ਜਿੰਨੇ ਕਿ ਸਾਡੇ ਦੇਸ਼ ਦੇ ਐਮਐਲਏ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਐਮਪੀ ਸਾਹਿਬਾਨ ਰੱਖਦੇ ਆ। ਸਾਡਾ ਬੱਚਾ ਉਹਨਾਂ ਤੋਂ ਘੱਟ ਨਹੀਂਗਾ। ਪਰ ਇਹ ਸੁਣਵਾਈ ਦਾ ਕਾਰਨ ਇਹ ਨਹੀਂ ਹੈ, ਸੁਣਵਾਈ ਦਾ ਕਾਰਨ ਇਹ ਆ ਵੀ ਸਾਡੀਆਂ ਜਿਹੜੀਆਂ ਸਰਕਾਰਾਂ ਏ, ਉਹ ਸਾਨੂੰ ਲਾਲਚ ਵਾਲੇ ਪਾਸੇ ਜ਼ਿਆਦਾ ਧੱਕ ਰਹੀਆਂ ਏ। ਨਾ ਤੇ ਸਾਨੂੰ ਕੋਈ ਰੁਜ਼ਗਾਰ ਦੇ ਰਹੀਆਂ ਏ, ਨਾ ਸਾਨੂੰ ਕੋਈ ਜਿਉਣ ਦਾ ਵਿਜ਼ਨ ਦੱਸ ਰਹੀਆਂ ਨੇ, ਨਾ ਸਾਡੀ ਕੋਈ ਸਿਹਤ ਵੱਲ ਧਿਆਨ ਦੇ ਰਹੀਆਂ ਏ, ਨਾ ਸਾਡੀ ਕੋਈ ਕਾਨੂੰਨ ਵਿਵਸਥਾ ਨੂੰ ਬਹਾਲ ਰੱਖਣ ਵਾਸਤੇ ਸੁਰੱਖਿਆ ਵੱਲ ਧਿਆਨ ਦੇ ਰਹੀਆਂ ਏ, ਨਾ ਸਾਡੀ ਕੋਈ ਸਿੱਖਿਆ ਵੱਲ ਧਿਆਨ ਦੇ ਰਹੀਆਂ ਏ। ਇਹ ਸਰਕਾਰਾਂ ਦੀ ਮਾੜੀ ਕਾਰਗੁਜ਼ਾਰੀ ਦਾ ਨਤੀਜਾ ਹੈ।
ਅਕਸਰ ਜੇ ਗੱਲ ਕਰੀਏ, ਸਰਕਾਰਾਂ ਸਿਹਤ ਸਹੂਲਤਾਂ ਨੂੰ ਲੈ ਕੇ ਬੜੇ ਵਾਅਦੇ ਕਰਦੀਆਂ, ਇੰਨੀਆਂ ਮੌਤਾਂ ਹੋ ਜਾਣਾ, ਕਿਵੇਂ ਦੇਖਦੇ ਹੋ?
ਜੇ ਮੈਂ ਆਪਦੇ ਇਲਾਕੇ ਦੀ ਗੱਲ ਹੀ ਕਰ ਲਾਂ ਤਾਂ ਇੱਥੇ ਜਿਹੜੀਆਂ ਵੀ ਸਰਕਾਰ ਵਾਅਦੇ ਕਰਦੀ ਹੈ ਨਾ, ਜਾਂ ਢੰਡੋਰੇ ਪਿੱਟਦੀ ਆ ਜਾਂ ਪ੍ਰਚਾਰ ਕਰਦੀ ਆ, ਉਹ ਸਾਰੇ ਦੇ ਸਾਰੇ ਸਿਰਫ ਉਹ ਫਲੈਕਸ ਬੋਰਡਾਂ ਤਿੱਕਰ ਜਾਂ ਅਖਬਾਰਾਂ ਦੇ ਵਿੱਚ ਪ੍ਰਚਾਰ ਤਿੱਕਰ ਹੀ ਸੀਮਿਤ ਆ। ਜ਼ਮੀਨੀ ਪੱਧਰ ਤੇ ਉੱਤੇ ਸਰਕਾਰ ਕੁਝ ਨਹੀਂ ਕਰ ਰਹੀ। ਔਰ ਮੈਂ ਸਮਝਦਾ ਵਾਂ ਵੀ ਸਰਕਾਰ ਨੂੰ ਜਿਨ੍ਹਾਂ ਦੇ ਇਹਨਾਂ ਨੇ ਸਾਡਾ ਪਿਛਲੇ 3 ਸਾਲਾਂ ਦੇ ਵਿੱਚ 2-2.5 ਲੱਖ ਕਰੋੜ ਦੇ ਕਰਜ਼ੇ ਨੂੰ 4.25 ਕਰੋੜ ਰੁਪਈਏ ਦੇ ਕਰਜ਼ੇ ਤੱਕ ਲੈ ਗਏ। ਉਹ ਸਾਡੇ ਮੁਲਾਜ਼ਮਾਂ ਨੂੰ ਤਾਂ ਉਹਨਾਂ ਕੋਲ ਤਨਖਾਹਾਂ ਦੇਣ ਨੂੰ ਨਹੀਂ ਹੈਗੀਆਂ, ਇੱਕ ਇੱਕ ਅਫਸਰ ਕੋਲ 10-10 ਚਾਰਜ ਨੇ, ਉਹਨਾਂ ਪੋਸਟਿੰਗਾਂ ਨਹੀਂ ਪੂਰੀਆਂ ਕਰ ਸਕਦੇ ਅਸੀਂ। ਉਹ ਜਿਹੜੇ ਸਾਰੇ ਕਾਰਨ ਰਲ ਕੇ ਆ ਨਾ, ਉਹ ਹੀ ਇਸ ਸਾਡੀ ਮੌਤ ਦੇ ਜ਼ਿੰਮੇਵਾਰ ਆ। ਔਰ ਸਰਕਾਰ ਨੂੰ ਤਾਂ ਮੈਂ ਸਮਝਦਾ ਮੈਂ ਪੰਜਾਬ ਨਹੀਂ ਕੁਛ ਕਰੂਗੀ। ਮੈਂ ਅੱਜ ਇੱਥੇ ਜਿੱਥੇ ਸਰਪੰਚ ਸਾਹਿਬ ਦੇ ਨਾਲ ਦੁੱਖ ਸਾਂਝਾ ਕਰਦਾ ਹਾਂ, ਉੱਥੇ ਮੈਂ ਸਾਰੀ ਸੰਗਤ ਨਾਲ ਵਾਅਦਾ ਕਰਦਾ ਹਾਂ ਵੀ ਮੈਂ ਇਸ ਬੱਚੇ ਦੀ ਮੌਤ ਨੂੰ ਜੇ ਆਪਾਂ ਇੱਕ ਇਹਨੂੰ ਕੋਈ ਆਪਾਂ ਇਹ ਨਹੀਂ ਕੈਸ਼ ਕਰਨ ਦੀ ਗੱਲ ਆ ਕੋਈ ਇਸ ਤਰ੍ਹਾਂ ਦੀ, ਪਰ ਸਾਡੇ ਵਰਗੀ ਘਟਨਾ ਕਿਸੇ ਹੋਰ ਨਾਲ ਨਾ ਵਾਪਰੇ, ਇਸ ਵਾਸਤੇ ਇਸ ਬੱਚੇ ਦੀ ਮੌਤ ਦਾ ਮੈਂ ਦੁਹਾਈ ਦੇ ਕੇ, ਪਿੱਟ ਕੇ, ਰੋ ਕੇ ਮੈਂ ਸੈਂਟਰ ਕੋਲ ਮਸਲਾ ਲੈ ਕੇ ਜਾਊਂਗਾ ਵੀ ਅਸੀਂ ਇਸ ਪਾਣੀ ਦਾ ਜਾਂ ਇਸ ਛੱਪੜ ਦਾ ਜਿਹੜਾ ਇਹ ਮਸਲਾ ਕੋਈ ਨਾ ਕੋਈ ਇਹਦਾ ਸੀਵਰੇਜ ਟਰੀਟਮੈਂਟ ਪਲਾਂਟ ਲਾ ਕੇ ਇਹਨੂੰ ਇਸ ਛੱਪੜ ਨੂੰ ਖਤਮ ਕਰਕੇ, ਬੰਦ ਕਰਕੇ ਇਹਨੂੰ ਪਾਣੀ ਨੂੰ ਵੰਡ ਕੀਤੀ ਜਾਵੇ।
ਸਰ, ਅੱਜ ਬੱਚੇ ਦੀ ਮੌਤ ਨੂੰ 10 ਦਿਨ ਤੋਂ ਉੱਪਰ ਹੋ ਚੁੱਕੇ ਹੈ, ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਪਿੰਡ 'ਚ ਨਹੀਂ ਪਹੁੰਚਿਆ। ਪਿਛਲੀਆਂ ਸਰਕਾਰਾਂ ਦੀ ਨਲਾਇਕੀ ਹੈ, ਪਰ ਜੇਕਰ ਗੱਲ ਹੁਣ ਦੀ ਕਰੀਏ, ਜਿਹੜੇ ਬੱਚੇ ਜਿਹੜਾ ਜਿਹਦੀ ਮੌਤ ਹੋਈ ਹੈ, ਉਹਨਾਂ ਦੇ ਪਿਤਾ ਜੀ ਵੀ ਜਿਹੜੇ ਮੌਜੂਦਾ ਸਰਕਾਰ ਦੇ ਜਿਹੜੇ ਇੱਥੋਂ ਦੇ ਸਰਪੰਚ ਬਣੇ ਹੋਏ ਆ। ਲੱਗ ਨਹੀਂ ਰਿਹਾ ਕਿਤੇ ਨਾ ਕਿਤੇ ਜਿਹੜੀ ਸਰਕਾਰਾਂ ਦੀ ਵੱਡੀ ਨਲਾਇਕੀ ਜਿਹੜੀ ਸਾਹਮਣੇ ਆ ਰਹੀ ਹੈ?
ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਗੀ, ਇੱਥੇ ਜੰਗਲ ਰਾਜ ਹੈ। ਇੱਥੇ ਕੋਈ ਕਿਸੇ ਨੂੰ ਤੁਰੇ ਜਾਂਦੇ ਬੰਦੇ ਨੂੰ, ਦੁਕਾਨ ਤੋਂ ਘਰੇ ਆਉਂਦੇ ਨੂੰ, ਘਰੋਂ ਕਾਰੋਬਾਰ ਤੇ ਜਾਂਦੇ ਨੂੰ, ਕਿੱਥੇ ਕਿਸੇ ਨੂੰ ਗੋਲੀ ਮਾਰਦੇ, ਕੋਈ ਸੁਰਤ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਥਾਣੇ ਦੇ ਵਿੱਚ ਨਹੀਂ ਗੀ, ਕੋਈ ਡੀਸੀ ਦਫ਼ਤਰ ਤੁਰੇ ਜਾਓ, ਕੋਈ ਐਸਐਸਪੀ ਦਫ਼ਤਰ, ਧਰਨੇ ਮਾਰੇ ਮੁਜ਼ਾਹਰੇ ਕਰਕੇ ਇੱਥੇ ਨਿਆਂ ਲੈਣਾ ਪੈ ਰਿਹਾ, ਪਰਚੇ ਦਰਜ ਕਰਾਉਣੇ ਪੈ ਰਹੇ ਆ। ਸਾਡੀ ਬੱਚੇ ਦੀ ਮੌਤ ਦੇ ਉੱਤੇ ਜਿਹੜਾ ਉਹ ਕਿੰਨੇ ਅਸਰ ਕਰਨਾ ਜੀ? ਇਸ ਵਾਸਤੇ ਮੈਨੂੰ ਤਾਂ ਹੁਣ ਬਹੁਤ ਨਿਰਾਸ਼ਾ ਦੇ ਮਾਹੌਲ ਦੇ ਵਿੱਚ ਅਸੀਂ ਜੀ ਰਹੇ ਹਾਂ। ਇਹਦੀ ਸੈਂਟਰ ਸਰਕਾਰ ਜੇ ਸਾਡੀ ਬਾਂਹ ਫੜੇ ਤਾਂ ਅਸੀਂ ਸਮਝਦੇ ਹਾਂ ਵੀ ਇਸ ਜਿੱਥੇ ਉਹ ਸੀਵਰੇਜ ਪਲਾਂਟ ਬਣਾ ਰਹੇ ਆ, ਜਿੱਥੇ ਪਿੰਡਾਂ ਦੇ ਵਿੱਚ ਇੰਟਰਲੌਕ ਕਰਾ ਰਹੇ ਆ, ਸਾਨੂੰ ਉਹਨਾਂ ਚੀਜ਼ਾਂ ਦੀ ਲੋੜ ਨਹੀਂ, ਅਸੀਂ ਕੱਚੇ ਥਾਵਾਂ ਤੇ ਵੀ ਤੁਰ ਕੇ ਗੁਜ਼ਾਰਾ ਕਰ ਸਕਦੇ ਹਾਂ। ਪਰ ਸਾਨੂੰ ਜਿਹੜੀ ਆ ਇਹ ਬਿਮਾਰੀ ਵਾਲੇ ਪਾਣੀ ਦੀ ਜਿਹੜੀ ਆ, ਨਿਕਾਸੀ ਵਾਲੇ ਪਾਣੀ ਦੀ ਜਿਹੜੀ ਆ ਸੀਵਰ।